Hello everyone, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my YouTube channel The Mommy Life. ਹੋਰ ਸੁਣਾਓ ਸਾਰੇ ਕਿਵੇਂ ਹੋ? ਠੀਕ ਠਾਕ ਹੋ ਜੀ? ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਹਸਬੰਡ ਚਲੇ ਗਏ ਸੀਗੇ ਕੰਮ ਤੇ ਤੇ ਮੈਂ ਇੱਥੇ ਬ੍ਰੇਕਫਾਸਟ ਦੀ ਤਿਆਰੀ ਕਰਦੀ ਹਾਂ ਗੁਰਸ਼ੀਨ ਵਾਸਤੇ। ਗੁਰਸ਼ੀਨ ਜਿੱਦਾਂ ਜਿੱਦਾਂ ਹੁਣ ਵੱਡੀ ਹੋ ਰਹੀ, ਗੁਰਸ਼ੀਨ ਦਾ ਟਾਈਮ ਟੇਬਲ ਪੂਰਾ ਚੇਂਜ ਹੋ ਰਿਹਾ, ਉਹਦੀ ਪੂਰੀ ਰੂਟੀਨ ਚੇਂਜ ਹੋ ਰਹੀ ਆ। ਅੱਜ ਕੱਲ੍ਹ ਮੈਨੂੰ ਉਹਦੀ ਰੂਟੀਨ ਦੇ ਅਕੋਰਡਿੰਗ ਹੀ ਜਿਹੜੇ ਘਰ ਦੇ ਕੰਮ ਆ ਸਾਰੇ ਮੈਨੇਜ ਕਰਨੇ ਪੈਂਦੇ ਆ। ਤਾਂ ਸਭ ਤੋਂ ਪਹਿਲਾਂ ਅੱਜ ਮੈਂ ਬ੍ਰੇਕਫਾਸਟ ਵਿੱਚ ਉਹਦੇ ਵਾਸਤੇ ਬਣਾਉਂਗੀ ਦਲੀਆ। ਸੋ ਮੈਂ ਆਪਣੇ ਵਾਸਤੇ ਬਣਾਉਂਗੀ ਰੋਟੀ ਤੇ ਗੁਰਸ਼ੀਨ ਦਾ ਦਲੀਆ ਰੱਖ ਕੇ, ਤੇ ਦੂਸਰੀ ਸਾਈਡ ਤੇ ਨਾ ਅੱਜ ਮੈਂ ਧੋਣੇ ਸੀਗੇ ਕੱਪੜੇ ਤੇ ਮੈਂ ਮਸ਼ੀਨ ਲਗਾ ਦਿੱਤੀ ਸੀ, ਕਿਉਂਕਿ ਨਾ ਧੁੱਪ ਬਹੁਤ ਸੋਹਣੀ ਨਿਕਲੀ ਹੋਈ ਸੀ। ਮੈਂ ਸੋਚਿਆ ਥੋੜ੍ਹੇ ਜਿਹੇ ਆ, ਚਲੋ ਕੋਈ ਗੱਲ ਨਹੀਂ, ਇਹਨੂੰ ਅੱਜ ਧੋ ਕੇ ਕੰਮ ਨਿਬੇੜਦੇ ਹਾਂ। ਇੱਥੇ ਇੱਕ ਗੱਲ ਕਹਿਣਾ ਚਾਹਾਂਗੀ ਕਿ ਜਜ਼ਬਾ ਰੱਖੋ ਹਰ ਪਲ ਜਿੱਤਣ ਦਾ, ਕਿਉਂਕਿ ਕਿਸਮਤ ਬਦਲੇ ਨਾ ਬਦਲੇ ਪਰ ਵਕਤ ਜ਼ਰੂਰ ਬਦਲਦਾ ਹੈ। ਬਸ ਫਿਰ ਇਸੇ ਮੋਟੀਵੇਸ਼ਨ ਆਪਾਂ ਮਾਰਨਿੰਗ ਦੀ ਜਿਹੜੀ ਸ਼ੁਰੂਆਤ ਅਸੀਂ ਕਰ ਦਿੰਦੇ ਹੁੰਦੇ ਹਾਂ। ਸੋ ਇਹ ਵਾਲੀ ਲਾਈਨ ਤੁਹਾਨੂੰ ਕਿਵੇਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਤੇ ਇੱਥੇ ਕਰਟਨ ਵਗੈਰਾ ਵੀ ਵਾਸ਼ ਕਰਨ ਵਾਲੇ ਸੀਗੇ ਤੇ ਮੈਂ ਸੋਚਿਆ ਚਲੋ ਮਸ਼ੀਨ ਤਾਂ ਲੱਗੀ ਹੈ, ਲਾਹਾ ਲੈ ਲੈਂਦੇ ਹਾਂ, ਇਹਨੂੰ ਵੀ ਮਸ਼ੀਨ ਦੇ ਵਿੱਚ ਸੁੱਟ ਦਿੰਦੇ, ਕਿਉਂਕਿ ਮਸ਼ੀਨ ਨੇ ਤਾਂ ਆਪਣਾ ਕੰਮ ਕਰਨਾ, ਮਸ਼ੀਨ ਨੇ ਕੱਪੜੇ ਡਰਾਈ ਕਰੀ ਜਾਣੇ, ਮਸ਼ੀਨ ਨੇ ਕੱਪੜੇ ਧੋਈ ਜਾਣੇ ਆ, ਤੇ ਨਾਲ ਦੀ ਨਾਲ ਆਪਾਂ ਜਿਹੜੇ ਕਰਟਨ ਵਗੈਰਾ ਇਹ ਵੀ ਧੋ ਲੈਂਦੇ ਹਾਂ, ਕਿਉਂਕਿ ਇਹਨੂੰ ਵੀ ਧੋ ਕੇ ਫਟਾਫਟ ਸੁਕਾਉਣਾ ਪੈਣਾ, ਕਿਉਂਕਿ ਦੁਪਹਿਰ ਨੂੰ ਗੁਰਸ਼ੀਨ ਸੌਂਦੀ ਹੈ ਤੇ ਰੂਮ ਦੇ ਵਿੱਚ ਕਰਟਨ ਲਗਾਉਣੇ ਪੈਣੇ, ਕਿਉਂਕਿ ਏਸੀ ਚੱਲਦਾ, ਉਹਦੀ ਫਿਰ ਸਾਰੀ ਕੂਲਿੰਗ ਨਿਕਲ ਜਾਏਗੀ। ਜਿਹੜੇ ਇਸ ਤਰੀਕੇ ਦੇ ਮਾਈਕਰੋਫਾਈਬਰ ਜਿਹੜੇ ਕਲੋਥ ਹੁੰਦੇ ਨਾ, ਇਹ ਡਸਟਿੰਗ ਵਾਸਤੇ ਬਹੁਤ ਹੀ ਹੈਲਪਫੁਲ ਹੁੰਦੇ ਆ, ਕਿਉਂਕਿ ਇਹ ਨਾ ਡਸਟਿੰਗ ਬਹੁਤ ਚੰਗੀ ਤਰੀਕੇ ਨਾਲ ਕੈਚ ਕਰ ਲੈਂਦਾ। ਸੋ ਇਹਨੂੰ ਕਲੀਨ ਕਰਨਾ ਵੀ ਬਹੁਤ ਹੀ ਜ਼ਿਆਦਾ ਈਜ਼ੀ ਹੈ। ਇਹ ਮੈਂ ਡੀ ਮਾਰਟ ਚੋਂ ਲੈ ਕੇ ਆਈ ਸੀ, ਕਾਫੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਮੈਨੂੰ ਇਹ ਵਾਲੇ ਜਿਹੜੇ ਕਲੋਥ ਆ ਮਿਲ ਗਏ ਸੀਗੇ। I think ਇਹ ਮੈਨੂੰ ਚਾਰ ਪੀਸ ਮਿਲ ਗਏ ਸੀਗੇ, ਸੈਵਨਟੀ ਰੁਪੀਸ ਦੇ ਮਿਲ ਗਏ ਸੀਗੇ। ਪਤਾ ਨਹੀਂ ਸੇਲ ਲੱਗੀ ਹੋਈ ਸੀਗੀ, ਮੈਨੂੰ ਚੰਗੀ ਤਰੀਕੇ ਨਾਲ ਯਾਦ ਨਹੀਂ ਆ, ਬਟ ਤੁਸੀਂ ਵੀ ਇੱਕ ਵਾਰੀ ਨਾ ਜ਼ਰੂਰ ਟਰਾਈ ਕਰਿਓ ਇਸ ਤਰੀਕੇ ਦੇ ਮਾਈਕਰੋਫਾਈਬਰ ਵਾਲੇ ਜਿਹੜੇ ਟਾਵਲਸ ਹੁੰਦੇ, ਲੈ ਕੇ ਤੁਸੀਂ ਜ਼ਰੂਰ ਆਇਓ। ਸੋ ਇਹਦੇ ਨਾਲ ਡਸਟਿੰਗ ਬਹੁਤ ਜ਼ਿਆਦਾ ਵਧੀਆ ਹੁੰਦੀ ਆ। ਔਰ ਇਸ ਹੋਰ ਅੱਛੀ ਗੱਲ ਪਤਾ ਕੀ ਗੱਲ ਆ, ਇਹਦੇ ਵਿੱਚ ਜਿਹੜੇ ਪਾਣੀ ਵਗੈਰਾ ਕਈ ਵਾਰ ਹੋ ਜਾਂਦਾ ਨਾ, ਜਿੱਦਾਂ ਆਪਾਂ ਕੋਈ ਸੂਤੀ ਜਾਂ ਕਾਟਨ ਦਾ ਕੱਪੜਾ ਘਰ ਡਸਟਿੰਗ ਲਈ ਯੂਜ਼ ਕਰਦੇ ਹਾਂ, ਪਾਣੀ ਵਗੈਰਾ ਰਹਿ ਜਾਂਦਾ, ਇਹਦੇ ਟਾਵਲ ਦੇ ਵਿੱਚ ਪਾਣੀ ਬਿਲਕੁਲ ਵੀ ਨਹੀਂ ਰਹਿੰਦਾ ਹੈਗਾ। ਉਹ ਉਸ ਤੋਂ ਬਾਅਦ ਜਿਹੜੇ ਆ ਕੱਪੜੇ ਬੈੱਡ ਉੱਤੇ ਪਏ ਹੋਏ ਨਾ, ਤੇ ਇਹ ਮੈਂ ਕੱਲ੍ਹ ਸ਼ਾਮੀ ਵਾਸ਼ ਕੀਤੇ ਸੀ, ਕਿਉਂਕਿ ਥੋੜ੍ਹੇ ਜਿਹੇ ਸੀਗੇ, ਮੈਂ ਸੋਚਿਆ ਚਲੋ ਧੋ ਦਿੰਦੀ ਮਸ਼ੀਨ ਲਗਾ ਕੇ, ਫਿਰ ਜ਼ਿਆਦਾ ਇਕੱਠੇ ਹੋ ਜਾਣੇ ਆ, ਕਿਉਂਕਿ ਮੌਸਮ ਤਾਂ ਪਹਿਲੇ ਉਸ ਤਰੀਕੇ ਦਾ ਖਰਾਬ ਜਿਹਾ ਹੋ ਰਿਹਾ। ਉਸ ਤੋਂ ਬਾਅਦ ਕਿਚਨ ਦੇ ਵਿੱਚ ਆ ਗਈ ਸੀਗੀ ਮੈਂ। ਗੁਰਸ਼ੀਨ ਦਾ ਜਿਹੜਾ ਦਲੀਆ ਆਲਮੋਸਟ ਹੋ ਚੁੱਕਿਆ, ਬਸ ਉਹ 'ਚ ਥੋੜ੍ਹਾ ਜਿਹਾ ਮੈਂ ਮਿਲਕ ਐਡ ਕਰੂੰਗੀ, ਜ਼ਿਆਦਾ ਨਹੀਂ ਕਰੂੰਗੀ, ਕਿਉਂਕਿ ਗੁਰਸ਼ੀਨ ਨੂੰ ਅਗਰ ਦੁੱਧ ਵਾਲੀਆਂ ਚੀਜ਼ਾਂ ਮੈਂ ਜ਼ਿਆਦਾ ਦੇਵਾਂ ਉਹਨੂੰ ਨਾ ਕੌਂਸਟੀਪੇਸ਼ਨ ਹੋ ਜਾਂਦੀ, ਇਸ ਕਰਕੇ ਦੁੱਧ ਮੈਂ ਥੋੜ੍ਹਾ ਜਿਹਾ ਐਡ ਕੀਤਾ ਸੀ ਅਤੇ ਇਹਨੂੰ ਢੱਕ ਕੇ ਨਾ ਮੈਂ ਦੋ ਤੋਂ ਤਿੰਨ ਮਿੰਟ ਤੱਕ ਪਕਾ ਲਾਂਗੀ। ਉਸ ਤੋਂ ਬਾਅਦ ਮੈਂ ਜਿਹੜੇ ਕਰਟਨ ਵਗੈਰਾ ਸੀਗੇ ਉਹ ਵੀ ਮੈਂ ਧੋਣ ਨੂੰ ਮਸ਼ੀਨ 'ਚ ਪਾ ਦਿੱਤੇ ਸੀ, ਉਹਦੀ ਰੋਡ ਵਗੈਰਾ ਜਿਹੜੀ ਮੈਂ ਸਾਫ਼ ਕਰ ਲਾਂਗੀ, ਕਿਉਂਕਿ ਨਾਲ ਦੀ ਨਾਲ ਜਿਹੜੇ ਕਰਟਨ ਵਗੈਰਾ ਉਹ ਵੀ ਮੈਂ ਨਾ ਹੈਂਗ ਕਰ ਦੇਣੇ ਆ।
ਚਲੋ ਸਤਿ ਸ਼੍ਰੀ ਅਕਾਲ ਕਰ ਦੋ। ਸਤਿ ਸ਼੍ਰੀ ਅਕਾਲ ਜੀ, ਬੋਲ ਕੇ ਕਰੀਦਾ ਸਤਿ ਸ਼੍ਰੀ ਅਕਾਲ। ਬੋਲ ਦੋ ਸਤਿ ਸ਼੍ਰੀ ਸਾਰਿਆਂ ਨੂੰ ਪੁੱਛੋ, ਤੁਸੀਂ ਠੀਕ ਹੋ? ਠੀਕ ਹੋ ਤੁਸੀਂ? ਉਹ ਤੋਂ ਕਹੋ, ਮੈਂ ਤਾਂ ਠੀਕ ਹਾਂ, ਗੁੱਡ। ਯੇ ਚਲੋ ਕੰਮ ਕਰੀਏ।
ਕੰਮ ਕਰਨ ਦੇ ਨਾਲ ਨਾਲ ਜਿਹੜੇ ਮੇਰੇ ਡਰਾਈ ਹੋ ਗਏ ਸੀਗੇ ਕੱਪੜੇ, ਉਹਨੂੰ ਵੀ ਮੈਂ ਨਾਲ ਦੀ ਨਾਲ ਮਸ਼ੀਨ ਦੇ ਵਿੱਚੋਂ ਕੱਢ ਲੂੰਗੀ। ਅਤੇ ਮੇਰੇ ਬਸ ਸਿਰਫ ਕਰਟਨਸ ਵਗੈਰਾ ਰਹਿ ਗਏ ਆ। ਦੋ ਪੂਰ ਮੈਂ ਲਗਾਏ ਸੀਗੇ ਮਸ਼ੀਨ ਦੇ, ਦੋ ਦੇ ਨਾਲ ਮੇਰੇ ਜਿਹੜੇ ਕੱਪੜੇ ਆ ਉਹ ਵਾਸ਼, ਦੋ ਪਤਾ ਨਹੀਂ ਤਿੰਨ ਲਗਾਏ ਸੀਗੇ, ਉਹਦੇ ਨਾਲ ਮੇਰੇ ਕੱਪੜੇ ਜਿਹੜੇ ਵਾਸ਼ ਹੋ ਗਏ ਸੀਗੇ। ਅਤੇ ਆਹ ਵੀ ਵਧੀਆ ਤਰੀਕਾ ਹੈ ਵੀ ਇੱਕ ਸਾਈਡ ਤੋਂ ਮੈਂ ਕੱਪੜੇ ਕੱਢ ਕੇ ਦੂਸਰੀ ਸਾਈਡ 'ਤੇ ਪਾ ਦਿੰਦੀ ਹੁੰਦੀ। ਇਹ ਵੀ ਮੈਨੂੰ ਕਿਸੇ ਨੇ ਦੱਸਿਆ ਸੀਗਾ ਅਤੇ ਮੈਨੂੰ ਟ੍ਰਿਕ ਇਹ ਵਾਲੀ ਵਧੀਆ ਲੱਗੀ ਆ। ਸੋ ਉਸ ਤੋਂ ਬਾਅਦ ਮੈਂ ਆ ਗਈ ਸੀਗੀ ਕਿਚਨ ਦੇ ਵਿੱਚ। ਇਹਦੇ ਵਿੱਚ ਮੈਂ ਕੋਈ ਸ਼ੂਗਰ ਵਗੈਰਾ ਪਾਈ ਨਹੀਂ ਸੀਗੀ ਅਤੇ ਮੈਂ ਇਹਦੇ ਵਿੱਚ ਸ਼ੱਕਰ ਐਡ ਕਰੂੰਗੀ। ਵੈਸੇ ਮੈਂ ਜਿਹੜੀ ਬਰਾਊਨ ਵਾਲੀ ਸ਼ੂਗਰ ਉਹੀ ਯੂਜ਼ ਕਰਦੀ ਹੁੰਦੀ ਹਾਂ ਆਪਣੇ ਵਾਸਤੇ ਵੀ ਅਤੇ ਗੁਰਸ਼ੀਨ ਵਾਸਤੇ ਵੀ। ਅਤੇ ਜਿਹੜੀ ਵਾਈਟ ਵਾਲੀ ਸ਼ੂਗਰ ਆ, ਮੈਂ ਬਹੁਤ ਹੀ ਜ਼ਿਆਦਾ ਘੱਟ ਖਾਂਦੀ ਹਾਂ, ਮੈਂ ਤਾਂ ਬਿਲਕੁਲ ਹੀ ਬੰਦ ਕਰ ਦਿੱਤੀ ਅਤੇ ਗੁਰਸ਼ੀਨ ਨੂੰ ਮੈਂ ਬਿਲਕੁਲ ਵੀ ਨਹੀਂ ਦਿੰਦੀ ਹੁੰਦੀ। ਉਸ ਤੋਂ ਬਾਅਦ ਕੱਪੜੇ ਧੋ ਕੇ ਮੈਂ ਸੁੱਕਣੇ ਪਾਏ ਸੀ, ਜਦੋਂ ਸੁੱਕ ਗਏ ਸੀ ਨਾ ਤੇ ਮੈਂ ਲਾਹ ਲਿਆਈ ਸੀ। ਸਾਰੇ ਕੱਪੜੇ ਮੈਂ ਬੈੱਡ 'ਤੇ ਇਕੱਠੇ ਕਰ ਲੂੰਗੀ, ਥੋੜ੍ਹੇ ਥੋੜ੍ਹੇ ਕਰਕੇ ਇਹਨਾਂ ਨੂੰ ਮੈਂ ਤਹਿ ਮਾਰ ਲੂੰਗੀ। ਸਾਰੇ ਕੱਪੜੇ ਸਭ ਤੋਂ ਪਹਿਲਾਂ ਮੈਂ ਸੈਪਰੇਟ ਕਰ ਲੂੰਗੀ। ਗੁਰਸ਼ੀਨ ਦੇ ਸਭ ਤੋਂ ਪਹਿਲਾਂ ਮੈਂ ਤਹਿ ਮਾਰਦੀ ਹੁੰਦੀ, ਕਿਉਂਕਿ ਛੋਟੇ ਕੱਪੜਿਆਂ ਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ ਹੈ। ਸੋ ਇਸੇ ਕਰਕੇ ਇਹ ਵਾਲੇ ਸਾਰੇ ਕੱਪੜੇ ਵੀ ਮੈਂ ਰੱਖ ਦਾਂਗੀ।